ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਹੁਣ ਨਾ ਝੋਨੇ ਦੀ ਫਸਲ ਵਿੱਚ ਪੱਤਾ ਲਪੇਟ ਸੁੰਡੀ ਦੀ ਸਪਰੇਅ ਕਰਨਾ ਕਿਸਾਨ ਮਨ ਬਣਾ ਰਹੇ ਹੈਗੇ, ਕਿਉਂਕਿ 2-4 ਦਿਨ ਬਾਰਿਸ਼ ਕਰਕੇ ਰੁਕੇ ਹੋਏ ਆ। ਅੱਜ ਆਪਾਂ ਕੋਰਟੀਵਾ ਐਗਰੀਸਾਇੰਸ ਦੀ ਅਗੇਜ ਦਵਾਈ ਲੈ ਕੇ ਆਏ ਆ। ਇਹਦੀ ਖਾਸੀਅਤ ਇਹ ਹੈਗੀ ਆ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਆਪਾਂ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਵਾਲੀ ਸਪਰੇਹਾਂ ਕਰਦੇ ਆ, ਇਹਨੇ ਪੱਤਾ ਲਪੇਟ ਨੂੰ ਵੀ ਕੰਟਰੋਲ ਕਰਨਾ, ਉਹਦੇ ਜਿਹੜੇ ਬੱਚੇ ਹੈਗੇ ਜਾਂ ਅੰਡੇ ਹੈਗੇ ਆ, ਉਹਨਾਂ ਨੂੰ ਵੀ ਜਿਹੜੇ ਨੇ ਖਤਮ ਕਰਨਾ ਹੈ। ਕਹਿਣ ਦਾ ਭਾਵ ਵੀ ਅੰਡਾ ਨਾਸ਼ਕ ਦਵਾਈ ਕਹਿ ਸਕਦੇ ਆਪਾਂ ਇਹਨੂੰ। ਅਗੇਜ ਦਵਾਈ ਹੈਗੀ ਹੈ, ਇਹਦੀ 160 ml dose ਹੈਗੀ ਆ। ਤੇ ਜਦੋਂ ਤੁਸੀਂ ਨੇ ਝੋਨੇ ਦੇ ਉੱਪਰ ਪੱਤਾ ਲਪੇਟ ਸੁੰਡੀ ਦੇ ਵਾਸਤੇ ਇਹ ਵਰਤੀ ਹੈਗੀ ਆ, ਤਾਂ 30 ਤੋਂ 35 ਦਿਨ ਦਾ ਜਿਹੜਾ ਇਹਦਾ ਰਿਜ਼ਲਟ ਹੈਗਾ। ਕਿਉਂਕਿ ਪਹਿਲਾਂ ਆਪਾਂ ਕੋਰਟੀਵਾ ਐਗਰੀ ਸਾਇੰਸ ਦੇ ਕਾਫੀ ਪ੍ਰੋਡਕਟ ਵਰਤੇ ਹੈਗੇ ਆ, ਪੈਕਸਾਲੋਨ ਵਰਤੀ ਹੈਗੀ ਆ, ਕੋਰੀਅਨ ਵਰਤੀ ਹੈ ਜਾਂ ਆਪਾਂ ਨੋਵਾਲੈਕਟ ਵਰਤੀ ਹੈ, ਡੈਲੀਗੇਟ ਖੇਤਾਂ ਦੇ ਵਿੱਚ ਰਾਜ ਅੱਜ ਵੀ ਕਰ ਰਹੀ ਹੈਗੀ ਆ। ਇਸ ਕੰਪਨੀ ਦੇ ਕਾਫੀ ਬ੍ਰਾਂਡ ਹਰ ਸਾਲ ਆਉਂਦੇ ਹੈਗੇ, ਜੋ ਹਰ ਸਾਲ ਪਾਈਪਲਾਈਨ ਦੇ ਵਿੱਚ ਹੁੰਦੇ ਹੈਗੇ ਆ। ਮੇਰੀ ਬੇਨਤੀ ਕਿਸਾਨ ਭਰਾਵਾਂ ਨੂੰ ਇਹੀ ਹੈਗੀ ਹੈ, ਜਿੰਨਾ ਕਿਸਾਨ ਭਰਾਵਾਂ ਦੇ ਜ਼ਿਆਦਾ ਯੂਰੀਆ ਵਗੈਰਾ ਪੈਂਦੀ ਹੈਗੀ ਆ, ਪੱਤਾ ਲਪੇਟ ਜ਼ਿਆਦਾ ਆਉਂਦੀ ਹੈਗੀ ਆ, ਉਹ ਕਿਸਾਨ ਭਰਾ ਇਸ ਅਗੇਜ ਦਵਾਈ ਨੂੰ 160 ml ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋ। ਇਹ ਅੰਡੇ ਤੇ ਬੱਚਿਆਂ ਨੂੰ ਪੂਰਨ ਤੌਰ ਤੇ ਖਤਮ ਕਰੇਗੀ ਤੇ 30 ਤੋਂ 35 ਦਿਨ ਦਾ ਤੁਹਾਡੇ ਖੇਤਾਂ ਦੇ ਵਿੱਚ ਰਿਜ਼ਲਟ ਲੈ ਕੇ ਆਵੇਗੀ। ਧੰਨਵਾਦ।